ਦੀਵਾਲੀ 'ਚ 10 ਦਿਨ ਪਏ ਨੇ, ਪਹਿਲੀ ਪਾ ਤੇ ਪੜਾਕੇ। ਉਹ ਚਲਾ ਦੇ ਤੂੰ ਵੀ ਖਸਮਾ।
ਮੇਰੇ ਵਾਲਾ ਤਾਂ ਮਿੱਸ ਆ ਸਰਪੰਚ।
ਆ ਚੱਕੋ ਜੀ, ਖਿੱਚਦਾ ਗੁੱਡੀ ਕੱਪੜਾ, ਕਿੰਨੀ ਗਾਰੰਟੀ ਆ?
ਗਾਰੰਟੀ ਦੇਊਂਗਾ ਜੀ 5 ਸਾਲ ਦੀ।
ਕਹਿ ਕੇ ਬੈਟਰੀ ਵਾਲਾ ਦਾ ਪੈਟਰੋਲ ਵਾਲਾ ਲੱਗਦਾ ਹੈਗਾ।
ਉਹ ਬਾਈ, ਬੈਟਰੀ ਵਾਲਾ ਹੀ ਆ, ਲੱਗਦਾ ਹੀ ਪੈਟਰੋਲ ਵਾਲਾ। ਵੇਖ ਤਾਂ ਸਹੀ ਤੂੰ, ਬਾਹਰ ਕੱਢ ਇਹਨੂੰ।
ਧੂਮ 3 ਚ ਹੁੰਦਾ ਸੀ, ਉਹ ਬਣਾਤਾ ਤੁਸੀਂ।
ਹਾਂ, ਧੂਮ 3 ਵਾਲਾ ਜਿਹੜਾ ਅਮੀਰ ਖਾਨ ਚਲਾਉਂਦਾ ਸੀ, ਉਹੀ ਚੀਜ਼ ਜਮਾ। ਵੇਖ ਇੱਧਰ।
ਚੱਕੋ ਜੀ, ਨਾਲ ਗਿਫਟ ਕੀ ਦਿਓਗੇ? ਦੀਵਾਲੀ ਆ।
ਗਿਫਟ ਵਾਧੂ। ਲਿਆ ਵੀ ਮੁੰਡਿਆ, ਅੰਦਰੋਂ ਗਿਫਟ ਲਿਆ ਕੱਢ ਕੇ।
ਕਿੰਨੇ ਗਿਫਟ ਆ?
ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪਾਪਾ ਦੇਣੇ ਦੀਵਾਲੀ ਤੇ ਐਤਕੀ ਫੁੱਲ ਪਟਾਕੇ।
ਅੱਛਾ। ਇੱਕ ਸਾਈਕਲ। ਸਾਈਕਲ ਨਾਲ ਗਿਫਟ ਆ, ਗਿਫਟ ਪੰਜ ਗਿਫਟ।
ਹਾਂ।
ਬਾਈ ਜੀ।
ਹਾਂ ਜੀ।
ਆ ਕਿਹੜਾ 35,000 ਦਾ ਮਾਡਲ ਹੈਗਾ?
ਉਹ ਕਿਹੜਾ 35, 30,000 ਦਾ ਚੱਕੋ। ਇਹਦੇ ਨਾਲ ਵੀ ਗਿਫਟ ਦਊਂਗਾ।
ਓਏ ਹੋਏ। ਇੱਕ ਆਹ 45 ਦਾ ਹੋਊ ਫਿਰ।
ਇਹ ਲੀਥੀਅਮ ਵਾਲਾ 40 ਚ ਚੱਕੋ, ਸਣੇ ਗਿਫਟ।
ਅੱਛਾ ਜੀ।
ਮੈਂ ਨਾ ਨਜ਼ਾਰੇ ਲਿਆ ਦਾਂਗੇ।
ਆਹ ਦੇਖੋ, ਆਹ ਕਿੰਨੇ ਕਿੰਨੇ ਵਾਲੇ ਮਾਡਲ ਨੇ?
ਆਹ ਮਾਡਲ ਵੇਖੋ ਇੱਕ, ਇਹ 150 ਕਿਲੋਮੀਟਰ ਚੱਲੂਗਾ।
150?
ਹਾਂ।
ਡਿਸਕ ਬ੍ਰੇਕ ਨੇ?
ਵੱਡਾ ਟਾਇਰ ਆ।
ਮਗਰ ਵੀ ਡਿਸਕ ਬ੍ਰੇਕ ਆ?
ਉਹ ਮਗਰ ਤਾਂ ਕਾਹਦੀਆਂ ਗੱਲਾਂ ਕਰਦਾ ਤੂੰ, ਸਕੂਟਰ ਵੇਖ ਪਹਿਲਾਂ ਕਿੰਨੀ ਜਾਨ ਐ ਚ।
ਇਹਦਾ ਜਮਾ ਐ ਲੱਗਦਾ ਜਿਵੇਂ ਪੈਟਰੋਲ ਵਾਲਾ ਹੁੰਦਾ ਹੈਗਾ।
ਸਾਨ ਆ, ਸਾਨ।
ਭਾਈ, ਇਹ ਏਜੰਸੀ ਨਹੀਂ, ਇਹ ਫੈਕਟਰੀ ਆ।
ਫੈਕਟਰੀ।
ਬਹੁਤ ਮਾਲ ਖੜਾ।
ਬਾਗੇ ਪੁਰਾਣੇ ਚ ਨਹੀਂ ਕੱਲੇ।
ਓ ਸਰਪੰਚ, ਕਹਿ ਕੇ ਬੈਟਰੀ ਵਾਲੀਆਂ ਦਾ ਪੈਟਰੋਲ ਵਾਲੀਆਂ ਵੇਚੀ ਜਾਂਦੇ ਨੇ।
ਹਾਂ। ਦੱਸੋ
ਓਏ ਵੀ ਬੈਟਰੀ ਵਾਲੀ ਆ ਬਾਈ, ਕੌਣ ਕਹਿੰਦਾ ਪੈਟਰੋਲ ਵਾਲੀ ਆ? ਐਕਟਿਵਾ ਨਿਰੀ ਅੱਗ ਦੀ ਨਾਲ।
ਅਲਾਏ ਵੀਲ ਪਏ ਹੋਏ ਨੇ।
ਹਾਂ, ਸਿਰਾ।
ਰੰਗ ਕਿਹੜੇ ਕਿਹੜੇ ਪਏ ਨੇ?
ਗਰੰਟੀ।
ਰੰਗ ਤੂੰ ਇੱਧਰ ਵੇਖ, ਤੂੰ ਨਿਰਾ ਲਿਆ ਦਾਂਗੇ, ਇੱਧਰ ਆ ਤੂੰ ਵੇਖ।
ਓ ਸਰਪੰਚ, ਇਹ ਇੱਕ ਨਾਲ ਦੀਆਂ ਪੰਜ ਨੇ।
ਉਹ ਮੈਂ ਕਹਿੰਦਾ 10 ਵੀ ਦੇ ਦਾਂਗੇ।
ਨਾਲ ਸਾਈਕਲ।
ਸਾਈਕਲ ਫ੍ਰੀ ਦੇਊਂਗਾ। ਇੱਧਰ ਵੇਖ ਤੂੰ।
ਕੌਣ ਦੇਊ ਫ੍ਰੀ ਸਾਈਕਲ?
ਆ ਇੱਧਰ ਤੈਨੂੰ ਵਿਖਾਈਏ ਫੈਕਟਰੀ ਦੇ ਨਜ਼ਾਰੇ, ਵੇਖ ਇੱਕ ਨਾ।
ਓ ਸਰਪੰਚ, ਆ ਚੱਠੇ ਲਾਈ ਬੈਠਾ ਗਾ।
ਥੋਕ ਦਾ ਕੰਮ ਆ, ਥੋਕ ਦਾ।
ਡੀਲਰ ਸੰਪਰਕ ਕਰ ਸਕਦੇ ਨੇ?
ਮੈਂ ਨਾ ਜਿੰਨੇ ਮਰਜੀ, ਕੱਲੇ ਬਾਗੇ ਵਾਲੇ ਚ ਨਹੀਂ, ਸਾਰੇ ਪੰਜਾਬ ਚ ਧੁੰਮਾਂ ਪਾਤੀਆਂ ਆਪਾਂ।
ਆਹ ਦੇਖੋ ਜੀ, ਬੈਟਰੀ ਵਾਲੀ ਬੈਟਰੀ ਵਾਲੀ ਸਕੂਟਰੀ ਜਿਹੜੇ ਦੋਸਤ ਨੇ ਲੈਣੀ ਆ, ਬਾਗੇ ਪੁਰਾਣੇ ਆ ਜਾਓ।
ਵੇਖ ਨਜ਼ਾਰੇ। ਇੱਧਰ ਹਾਂ, ਆ ਜਾਓ, ਹੋਰ ਦਿਖਾਵਾਂ ਤੁਹਾਨੂੰ। ਜੇ ਬੈਟਰੀ ਥੋਕ ਚ ਲੈਣੀ, ਕੱਲੀ ਬੈਟਰੀ ਵੀ ਥੋਕ ਚ ਮਿਲਦੀ ਆ।
ਸਾਰਾ ਰਿਪੇਅਰ ਦਾ ਸਮਾਨ ਮਿਲ ਜੂ?
ਮੈਂ ਕਹਿੰਦਾ A to Z ਉਹ ਵੀ ਤੁਹਾਨੂੰ ਦਿਖਾਉਣਾ, ਆ ਜਾਓ ਫਿਰ, ਤੁਰੇ ਆਓ, ਜੋ ਮਰਜ਼ੀ ਲਓ ਤੁਸੀਂ।
ਅੱਛਾ।
A to Z।
Repair ਦਾ ਪ੍ਰਬੰਧ?
ਰਿਪੇਅਰ ਦਾ ਵੀ ਆਪਦਾ ਹੀ ਸਾਰਾ ਕੁਝ।
ਆ ਲਾਈਟਾਂ ਲੂਟਾਂ ਸਾਰਾ ਕੁਝ ਮਿਲ ਜੂ?
ਮੈਂ ਕਹਿੰਦਾ ਹਰੇਕ ਚੀਜ਼।
ਆ ਚੱਕਾ ਕਿਵੇਂ ਖੋਲੀ ਬੈਠੇ ਹੋ?
ਇਹ ਵੀ ਤੁਹਾਨੂੰ ਦਿਖਾਉਨੇ ਚੱਕੇ ਵਾਲਾ ਪ੍ਰੋਗਰਾਮ। ਲਿਆ ਮੁੰਡਿਆ ਚੱਕੇ ਵਾਲਾ ਪ੍ਰੋਗਰਾਮ।
ਆ ਬਰੋਬਰ ਦੀ ਇੱਧਰ ਟੱਕਰੀ ਅੱਜ।
ਵੇਖੀ ਸਹੀ ਤੂੰ, ਆ ਜਾ ਫਿਰ, ਤੂੰ ਵੀ ਕੀ ਯਾਦ ਕਰੇਗਾ। ਵੇਖ ਇੱਧਰ ਲਾਲਾ, ਤੈਨੂੰ ਚੀਜ਼ਾਂ ਦਿਖਾਈਏ।
ਓਏ ਪਾਣੀ 'ਚ ਨਾ ਸਿੱਟੀ ਬਾਈ, ਸਾਡੇ ਕੋਲ ਪੈ ਜਾਏਗਾ।
ਉਹ ਵੇਖੀ ਨਹੀਂ, ਮੈਂ ਕਿਹਾ ਵੇਖੀ ਪਾਣੀ 'ਚ ਚੱਲਦਾ ਵੇਖੀ ਕਿਵੇਂ।
ਕਹਿੰਦੇ ਗਾਰੰਟੀਆਂ ਲੈਬ ਦਿਖਾਉਂਦੇ ਨੇ, ਜਿਵੇਂ ਆਈਫੋਨ ਵਾਲੇ ਫੋਨ ਸੱਟ ਕੇ ਦਿਖਾਉਂਦੇ ਨੇ ਨਾ।
ਮੈਂ ਕਹਿੰਦਾ ਤੈਨੂੰ ਨਹੀਂ ਚਲਾ ਕੇ ਦਿਖਾ ਪੁੱਤ ਤੈਨੂੰ।
ਚੱਲ ਚੱਲ ਪਾ ਬਾਈ, ਚੱਲ ਵੀ।
ਚੱਲ ਪਾ ਪਾਣੀ ਉੱਤੇ, ਵੇਖ ਇੱਧਰ ਪੈਂਦੇ ਕਿ ਨਹੀਂ ਪੜਾਕੇ।
ਇਹਨੂੰ ਤਾਂ ਮੀਂਹ 'ਚ ਕੁਝ ਵੀ ਨਹੀਂ ਹੋਣਾ ਫਿਰ।
ਬਾਈ ਮੈਂ ਕਿਹਾ ਜਿੱਥੇ ਮਰਜ਼ੀ ਲੈ ਜੀ।
ਵਾਟਰ ਪ੍ਰੂਫ ਆ ਕਹਿੰਦੇ, ਇੱਧਰ ਦਿਖਾ ਦੇ।
ਪਿਓਰ ਵਾਟਰਪ੍ਰੂਫ ਆ, ਕਹਿਣ ਦੀ ਗੱਲ ਨਹੀਂ ਕਰਕੇ ਵੀ ਦਿਖਾਉਣ।
ਕਹਿੰਦੇ ਪਾਣੀ ਪੈ ਕੇ ਮੋਟਰ ਮੱਚ ਜਾਂਦੀ ਆ।
ਜਮਾ ਹੀ ਨਹੀਂ, ਵੇਖ ਇੱਧਰ ਓਰੀਜਨਲ ਪਿਓਰ ਵਾਟਰਪ੍ਰੂਫ ਕਾਪਰ ਦੀ ਮੋਟਰ ਹੈ।
ਸਰਦਾਰ ਦੇ ਖੜਿਆ, ਸਰਦਾਰ ਦੇ ਮੋਟਰ ਮੱਚ ਜੂ ਗੱਲਾਂ ਨਾਲ ਹੀ। ਦੇਖੋ ਕਿਉਂ ਜਿਵੇਂ ਫਿਰਦੀ ਦੇ ਮੱਛੀ ਪਾਣੀ ਚ ਆਏ ਫਿਰਦਾ ਨਾ ਟਾਇਰ। ਜੇ ਕਿਸੇ ਨੇ ਪੁਰਾਣੀ ਕਟਾਉਣੀ ਹੋਵੇ ਵਿੱਚ ਕੱਟ ਲਓਗੇ?
ਉਹ ਵੀ ਕੱਟ ਲਾਂਗੇ, ਲੋਨ ਵੀ ਕਰਾ ਦਾਂਗੇ।
ਕਿੰਨੇ ਟਾਈਮ ਚ ਲੋਨ ਕਰਾ ਦੋਗੇ?
5 ਮਿੰਟਾਂ 'ਚ ਹੀ ਲੋਨ ਹੋ ਜਾਊਗਾ।
ਕੀ ਕੀ ਚਾਹੀਦਾ ਲੋਨ ਵਾਸਤੇ?
ਬਸ ਕੱਲਾ ਪੈਨ ਕਾਰਡ, ਆਧਾਰ ਕਾਰਡ, ਡੱਕਾ ਨਹੀਂ ਚਾਹੀਦਾ ਹੋਰ।
ਹੁਣ ਲੋਕੇਸ਼ਨ ਦੱਸ ਦਿਓ ਕਿੱਥੇ ਆ ਬਈ।
ਮੁੱਦਕੀ ਰੋਡ, ਬਾਘਾ ਪੁਰਾਣਾ, ਨੇੜੇ ਕੁੜੀਆਂ ਵਾਲਾ ਸਕੂਲ। ਮੋਬਾਈਲ ਨੰਬਰ ਵੀ ਨੋਟ ਕਰ ਲਓ, 9814540242।
ਆ ਖੜੀਆਂ ਨੇ ਸਕੂਟਰੀ, ਸਕੂਟਰੀਆਂ ਤੇ ਵੀਡੀਓ ਸ਼ੇਅਰ ਕਰ ਦੋ, ਜਿਹਨੇ ਵੀ ਸਕੂਟਰੀ ਲੈਣੀ ਆ ਬਾਈ ਉਰਾਂ ਕੋਲੇ ਆ ਜਿਓ।
ਢੇਰ ਲੱਗਾ ਪਿਆ। ਹਜੇ ਤੁਹਾਨੂੰ ਗੋਦਾਮ ਵੀ ਦਿਖਾਉਨੇ ਆ।
ਹਟਿਆ ਨਹੀਂ ਫਿਰ, ਲੈ ਆਇਆ ਸਟੋਰ ਚ ਹੈਂ।
ਉਹ ਲੈ ਕੇ ਆਉਣੇ ਸੀ, ਫਿਰ ਪੈਸੇ ਦਿੱਤੇ ਆ, ਐਵੇਂ ਤਾਂ ਨਹੀਂ। ਵੇਖ ਇੱਧਰ ਪੈਂਦੇ ਕਿ ਨਹੀਂ ਪੜਾਕੇ।
ਕਿੰਨੀਆਂ ਸਕੂਟਰੀਆਂ ਖੜੀਆਂ ਨੇ ਟੋਟਲ?
5000, ਵੇਖ ਇੱਧਰ।
5000 ਸਕੂਟਰੀ ਖੜੀ ਆ ਗਡਾਊਨ ਚ।
ਵੇਖੀ ਚੱਲ ਤੂੰ, ਖਤਮ ਨਹੀਂ ਹੁੰਦੀ, ਹਜੇ ਤਾਂ ਦੋ ਹੋਰ ਭਰੇ ਪਏ ਆ।
ਬਸ ਬਸ ਬਾਈ, ਥੱਕ ਜਾਂਗੇ, ਦੂਜਾ ਸਟੋਰ ਆ ਫਿਰ ਉਹ 'ਚ ਵੀ ਲੈ ਕੇ ਜਾਏਗਾ ਤੂੰ।
ਉਹ ਆ ਤਾਂ ਤੁਸੀਂ ਵੇਖ ਲਾ।
ਉਹ ਪਿੰਡ ਜਾਣਾ ਸੀ, ਕਵੇਲਾ ਹੋ ਗਿਆ ਤੇਰੇ ਕੋਲ ਤਾਂ।
ਬਸ ਬਸ ਬਸ, ਆਜੋ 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 ਭੱਜ ਕੇ।
ਬੜਾ ਸਟਾਕ ਆ।
ਇੱਧਰ ਵੀ ਵਿਖਾਉਂਦੇ ਹਜੇ।
ਓਏ ਇੱਥੇ ਲਾਈਟ ਲੂਟ ਤਾਂ ਲਾ ਲਾ।
ਉਹ ਲਾਈਟ ਤੋਂ ਬਿਨਾਂ ਹੀ ਵੇਖਦੇ ਨੇ ਆਪਾਂ, ਟੈਨਸ਼ਨ ਕਾਹਤੋਂ ਲੈਣਾ ਹੈ? ਵੇਖ ਇੱਧਰ, ਵੇਖ ਇੱਧਰ।
ਚੱਲ ਬੱਸ ਕਰ ਹੁਣ, ਤੀਜੇ ਸਟੋਰ ਤੇ ਨਾਲ ਕੇ ਨਹੀਂ।
ਬਸ ਹੁਣ ਨਹੀਂ ਹੁਣ।
ਇੰਨਾ ਬਾਰੇ ਵੀ ਦੱਸ ਦੋ ਹੁਣ।
ਉਹ ਵੀ ਦੱਸ ਦਿੰਨੇ ਆ। ਇਹ ਆ ਗੋਲ ਵੈਸਪਾ, ਜਿਹਨੂੰ ਐਨ ਵੀ ਕਹਿੰਦੇ ਸੀ, ਪੁਰਾਣੇ ਟਾਈਮ ਤੇ ਆਉਂਦਾ ਸੀ।
ਹਾਂ, ਆ ਥਾਰ ਦੀ ਲਾਈਟ ਵਰਗੀ ਲਾਈਟ ਆ।
ਹਾਂ, ਚੌਰਸ ਲਾਈਟ, ਥਾਰ ਵਾਲਾ ਮਾਡਲ। ਉਦੋਂ ਅੱਗੇ BMW।
ਆ ਤਾਂ ਅੱਖਾਂ ਜੀਆਂ ਬਣੀਆਂ ਪਈਆਂ ਨੇ ਵਿੱਚ।
ਇਹ ਥਾਰ ਵਾਂਗੂ ਲਾਈਟ ਬਣਾਈ ਜਮਾਂ ਇਹਦੀ ਵੀ, ਵੱਡੇ ਟਾਇਰ ਆ, ਦੋਨੇ ਡਿਸਕ ਬ੍ਰੇਕਾਂ ਆ। BMW ਦਾ ਮਾਡਲ ਨਵਾਂ ਆ ਗਿਆ, ਰੇਂਜ ਰੋਵਰ।
ਸਕੂਟਰ ਸਾਈਜ਼ ਚ।
ਇਹ ਸਕੂਟਰ 'ਚ ਹੀ ਆ। ਆ ਕਿੰਗ ਮਾਡਲ ਆ ਗਿਆ।
ਬਾਹਰਲਾ ਸਕੂਟਰ।
ਹਾਂਜੀ, ਆ ਸਾਰਾ ਜਗਦਾ। ਉਦੋਂ ਅੱਗੇ ਆ ਫਿਰ BMW ਦਾ ਸਪੋਰਟਸ ਮਾਡਲ ਆ ਗਿਆ।
ਬਿਲਕੁਲ ਉਹੀ ਜਾਲੀ ਆ।
ਹਾਂ, ਆ ਜਾਮੇ ਵਾਲਿਆਂ ਦਾ ਆ ਗਿਆ ਸੇਮ ਸਿਰਾ ਜਮਾ ਐਂਡ ਮਾਡਲ, ਜਿਹਨੂੰ ਕਹਿੰਦਾ ਵੀ ਧੱਕੜ ਸਾਹਣ।
ਦੋਨੇ ਡਿਸਕ ਬ੍ਰੇਕਾਂ, ਵੱਡੇ ਟਾਇਰ,
ਦੋਨੇ ਡਿਸਕ। ਇੱਧਰ ਵੇਖੋ, ਮੋਟੇ ਟਾਇਰ ਦੀ ਵੇਖੋ ਤੁਸੀਂ ਕਿੱਡੇ ਮੋਟੇ ਮੋਟੇ ਪਾਏ ਇਹਦੇ ਵਿੱਚ।
ਇੱਕ ਦੂਮ 3 ਵਾਲਾ ਆ ਗਿਆ।
ਇੱਕ ਆ ਧੂਮ 3 ਵਾਲਾ ਆ ਗਿਆ। ਇਹਦੀ
ਗਰੰਟੀ
ਗਾਰੰਟੀ ਕਿੰਨੇ ਚਿਰ ਦੀ ਆ?
5 ਸਾਲ ਦੀ, ਪੂਰੇ 5
5 ਸਾਲ ਦੀ।
5 ਗਿਫਟ।
5 ਗਿਫਟ ਚੱਕ ਦਿਆਂਗੇ ਫੱਟੇ,
ਪੰਜ ਗਿਫਟ। ਬਸ ਚੱਕ ਤੇ ਹੁਣ ਰਹਿ ਕੀ ਗਿਆ, ਬਸ ਕਰੋ।
ਦੰਦਲਾਂ ਪਾਤੀਆਂ ਦੂਜੀਆਂ ਸਕੂਟਰੀਆਂ ਦੀਆਂ ਦੁਕਾਨਾਂ ਵਾਲੇ ਦੇ।
ਪੜਾਕੇ ਪਾਤੇ,
ਦੀਵਾਲੀ ਤਾਂ ਹਜੇ ਆ ਗਈ।
ਪਹਿਲਾਂ ਹੀ ਬਣਾਤੀ।
ਹੁਣ ਗਿਫਟ ਦੱਸ ਦੋ, ਸਾਰਿਆਂ ਨੂੰ ਦੇਵੋਗੇ?
ਦੇਊਂਗਾ ਸਾਰਿਆਂ ਨੂੰ, ਅੱਡੋ ਅੱਡੀ ਮਾਡਲਾਂ ਤੇ ਅੱਡੋ ਅੱਡੀ ਗਿਫਟ ਆ, ਪਰ ਦੇਊ ਉਹਨੂੰ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਪੇਜ ਨੂੰ ਫੋਲੋ ਕਰਕੇ ਆਊਗਾ।
ਕਰ ਲਓ ਬਾਈ ਦਾ ਪੇਜ, ਸਕਰੀਨਸ਼ਾਟ ਪਾਇਆ ਪਿਆ, ਨਾਲੇ ਵੀਡੀਓ ਸ਼ੇਅਰ ਕਰ ਦਿਓ ਜੀ।
ਹਾਂ, ਦੋਗੇ ਤੇ ਲਾਜ਼ਮੀ ਬਸ।
ਲਾਜ਼ਮੀ 100%।